ਮੰਮੀ, ਮੈਂ ਕੋਈ ਕੁੜੀ ਪਸੰਦ ਕੀਤੀ ਆ, ਮੈਂ ਤਾਂ ਉਹਦੇ ਨਾਲ ਲਵ ਮੈਰਿਜ ਕਰਾਉਣੀ ਆ।
ਕਰਾਉਣੀ ਆ ਤੂੰ ਕਾਲੂ ਜੇ ਨੇ ਲਵ ਮੈਰਿਜ? ਅੱਜ ਤੂੰ ਕਹਿਣਾ, ਭਲਕੇ ਇਹ ਕਹੂੰ ਮੈਂ ਲਵ ਮੈਰਿਜ ਕਰਾਉਣੀ। ਬੁੱਚੜ ਜਾ, ਤੇ ਸਾਰੇ ਪਿੰਡ 'ਚ ਮੇਰਾ ਨੱਕ ਵਢਾ ਦੇ ਦੋਨੇ ਜਣੇ।
ਜੇ ਤੁਸੀਂ ਨਹੀਂ ਮੰਨਦੇ ਨਾ, ਚੰਗਾ ਫਿਰ ਮੈਂ ਤਾਂ ਮਰਦਾ।
ਮਰਦਾ ਤਾਂ ਮਰ, ਅੱਜ ਮਰਦਾ ਭਲਕੇ ਮਰਦਾ, ਮਰ ਜਾ।
ਹੈਲੋ ਮਾਮਾ।
ਆ ਨੀਲੇ।
ਮੇਰੀ ਸੁਣ ਲੈ ਗੱਲ, ਮੰਮੀ ਨਹੀਂ ਮੰਨਦੀ ਮੇਰੀ ਲਵ ਮੈਰਿਜ ਨੂੰ, ਤੈਨੂੰ ਆ ਕੇ ਮਨਾ ਲਾ।
ਉਹ ਜਦੋਂ ਤੇਰੀ ਮਾਂ ਨਹੀਂ ਮੰਨਦੀ ਯਾਰ, ਮੈਂ ਕੀ ਕਰਾਂ?
ਚੰਗਾ ਫਿਰ ਮੈਂ ਤਾਂ ਨਹਿਰ ਤੇ ਖੜਾ ਤੇ ਛਾਲ ਮਾਰਨ ਲੱਗਾ, ਮਰਦਾ ਮੈਂ ਤਾਂ।
ਮਰਦਾ ਦਾ ਮਾਰ ਯਾਰ।
ਕੋਈ ਨਾ, ਆਖਰੀ ਵਾਰੀ ਫੋਨ ਮੈਂ ਤੈਨੂੰ ਹੀ ਲਾਇਆ, ਪੁਲਿਸ ਨੇ ਤੈਨੂੰ ਹੀ ਚੱਕਣਾ ਵਾ, ਤੇਰਾ ਨੰਬਰ ਹੀ ਟਰੇਸ ਹੋਣਾ, ਵੇਖੀ ਹੱਡ ਕੁੱਟਦੇ ਤੇਰੇ।
ਲੈ ਮੰਮੀ ਲੱਸੀ। ਭੈਣ ਬਣ ਕੇ ਕਰ ਦੇਣਾ ਨੀਲੇ ਲਵ ਮੈਰਿਜ, ਕਿਉਂ ਮੇਰੇ ਬੁੱਢੇ ਬਾਰੇ ਹੱਡ ਤੜਾਉਣੀ ਆ?
ਮੈਂ ਨੀ ਵੇ ਕਰਨੀ ਨੀਲੇ ਦੀ ਲਵ ਮੈਰਿਜ। ਤੂੰ ਮੇਰੇ ਜਵਾਕਾਂ ਨੂੰ ਵਿਗਾੜਦਾ, ਬਾਹਲੀਆਂ ਸਪੋਰਟਾਂ ਕਰਦਾ ਵਾਂ। ਮੈਂ ਲਾਉਣੀ ਆ ਥਾਣੇ ਫੋਨ, ਨਾਲੇ ਤੈਨੂੰ ਚੁਕਾਉਣੀ ਆ, ਨਾਲੇ ਤੈਨੂੰ ਕਟਾਉਣੀ ਆ ਨਾਲ।